ਜਮੀਨੀ ਵਿਵਾਦ ਦੇ ਚੱਲਦਿਆਂ ਦੋ ਧਿਰਾਂ ਦੇ ਵਿਚਕਾਰ ਹੋਇਆ ਲੜਾਈ ਝਗੜਾ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਜਲਾਲਾਬਾਦ ਦੀ ਅਨਾਜ ਮੰਡੀ ਦੇ ਬੈਕ ਸਾਈਡ ਜ਼ਮੀਨੀ ਵਿਵਾਦ ਦੇ ਚੱਲਦਿਆਂ ਜ਼ਮੀਨ ਦੇ ਕੁਝ ਰਕਬੇ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਦੇ ਵਿਚਕਾਰ ਲੜਾਈ ਝਗੜਾ ਹੋਇਆ, ਜਿਸ ਤੋਂ ਬਾਅਦ ਦੋਵੇਂ ਧਿਰਾਂ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਹੋਈਆਂ। ਤਾਂ ਜਿਸ ਤੋਂ ਬਾਅਦ ਦੇ ਵਿੱਚ ਕਾਰਵਾਈ ਕਰਦਿਆਂ ਹੁਣ ਸਿਵਲ ਹਸਪਤਾਲ ਵੱਲੋਂ ਐਮਐਲਆਰ ਦੀ ਰਿਪੋਰਟ ਬਣਾ ਕੇ ਪੁਲਿਸ ਥਾਣੇ ਭੇਜੀ ਜਾਏਗੀ ਅਤੇ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਦੀਪਕ ਮੁੰਜਾਲ।
ਤੇ ਕੀ ਮਸਲਾ ਕੀ ਹੈ ਜਿਹੜਾ ਤੁਸੀਂ ਦੋਨੋਂ ਧਿਰਾਂ ਹਸ- ਅ, ਸਰਕਾਰੀ ਹਸਪਤਾਲ ਪਹੁੰਚੀਆਂ ਨੇ?
ਸਰ, ਕੋਈ ਤੇ ਮਸਲਾ ਨਹੀਂ ਸਰ, ਮੈਂ ਆਦੀ ਫੜ ਤੇ ਕੰਧ ਬਣਾਉਂਦਾ ਪਿਆ ਸੀ ਤੇ ਮੈਂ ਮੰਡੀ ਦੇ ਨਾਲ ਮੋਂਗੇ ਦੇ ਸ਼ੈਲਰ ਦੇ ਬੈਕ ਸਾਈਡ ਤੇ।
ਕਿਹੜੀ ਜਗ੍ਹਾ ਤੇ? ਅੱਛਾ।
ਮੈਂ ਤਾਂ ਆਰਾਮ ਨਾਲ ਕੋਈ ਅ, ਅਸੀਂ ਆਦਾ ਕੰਮ ਲੱਗੇ, ਮਿਸਤਰੀ ਕੰਮ ਲੱਗੇ ਹੋਏ ਸੀ ਤੇ ਅਚਾਨਕ ਹੀ ਪੰਜਾਹ ਸੱਠ ਮੁੰਡੇ ਆਏ ਆ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਮੈਂ ਇਕੱਲਾ ਹੀ ਸੀ, ਕੋਈ ਮੇਰੇ ਕੋਲ ਹਥਿਆਰ ਨਹੀਂ, ਕੋਈ ਕੁਛ ਨਹੀਂ। ਮੈਂ ਤਾਂ ਇਕੱਲਾ ਜਾਣਾ ਆਰਾਮ ਨਾਲ ਆਦਾ ਕੰਮ, ਮਿਸਤਰੀ ਲੱਗੇ ਹੋਏ ਸੀ ਮੇਰੇ ਕੋਲ, ਕੰਮ ਕਰਾਉਂਦਾ ਪਿਆ।
ਹੂੰ।
ਪੰਜਾਹ ਸੱਠ ਮੁੰਡੇ ਆਏ ਆ, ਅਚਾਨਕ ਕੰਧ ਤੋੜਨ ਲੱਗ ਪਏ ਤੇ ਮੇਰੇ ਗਲ ਪੈਣ ਸ਼ੁਰੂ ਹੋ ਗਏ।
ਕੋਈ ਹਥਿਆਰ ਵੀ ਸੀ ਉਹਨਾਂ ਦੇ ਕੋਲ?
ਹਾਂ, ਉਹਨਾਂ ਕੋਲ ਹੈਗੇ, ਤਲਵਾਰਾਂ ਹੈਗੀਆਂ ਸੀ, ਗੜਾਸੇ ਹੈਗੇ ਸੀ।
ਕੀ ਸੀ? ਉਸ ਤੋਂ ਬਾਅਦ ਉੱਥੇ ਕੀ ਹੋਇਆ?
ਮੇਰੇ ਮੈਂ ਮੈਂ ਐਕਟਿਵਾ ਲੈ ਕੇ ਨਿਕਲਣ ਲੱਗਿਆ ਤੇ ਮੇਰੇ ਗਲ ਪੈ ਗਿਆ, ਮੈਨੂੰ ਸ- ਮਾਰਿਆ, ਤਲਵਾਰ ਮਾਰੀ। ਉਹਨਾਂ ਦਾ ਮੁੰਡਾ ਚਿਰਾਗ ਹੈਗਾ।
ਤੁਹਾਡਾ ਰੌਲਾ ਕੀ ਹੈ ਉਹਨਾਂ ਦੇ ਨਾਲ?
ਕੋਈ ਰੌਲਾ ਨਹੀਂ, ਅਸੀਂ ਆਦੀ ਕੰਧ ਬਣਾਉਂਦੇ ਪਏ, ਆਦੀ ਜਗ੍ਹਾ ਤੇ ਬਣਾਉਂਦੇ ਪਏ। ਦਸ ਮਰਲੇ ਜਗ੍ਹਾ ਮੈਨੂੰ ਉਹਨਾਂ ਕੋਲ ਲੈਣੀ ਆਉਂਦੀ ਹੈ। ਨਿਸ਼ਾਨਦੇਹੀ ਦੋ ਵਾਰੀ ਮੇਰੀ ਹੋ ਚੁੱਕੀ ਹੈ।
ਹੂੰ। ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਤਾਂ ਆਦਾ ਇਨਸਾਫ ਮੰਗਣਾ ਹੈਗਾ, ਮੇਰੇ ਜਿਹੜਾ ਕੀਤਾ ਹੈਗਾ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਹੈ।
ਸੱਟ ਕੀ ਕੀ ਲੱਗੀ ਹੈ ਤੁਹਾਡੇ?
ਮੇਰੇ ਸਾਰੇ ਸਰੀਰ ਤੇ ਇਹਨਾਂ ਸਿਰ ਤੇ ਸਿਰ ਪਾੜਤਾ ਉਹਨਾਂ ਨੇ ਤੇ ਲੱਤਾਂ ਬਾਹਾਂ ਦੇ ਸਾਰੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਹੈਗਾ।
ਤੁਹਾਡੇ ਕਿਸੇ ਹੋਰ ਨਾਲ ਦੇ ਨੂੰ ਵੀ ਸੱਟ ਲੱਗੀ ਹੈ ਜਾਂ ਤੁਸੀਂ ਇਕੱਲੇ ਆਂਦੇ?
ਮੈਂ ਮੇਰੇ ਇਕੱਲੇ ਮਗਰ ਪਏ ਆ।
ਕੀ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ?
ਮੈਂ ਤਾਂ ਇਨਸਾਫ ਮੰਗਣਾ ਹੈਗਾ, ਮੈਨੂੰ ਇਨਸਾਫ ਦਵਾਇਆ ਜਾਏ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅੰਕੁਸ਼ ਹੈ ਜੀ, ਮੈਂ ਤਾਂ ਲੋਕਲ ਜਲਾਲਾਬਾਦ ਦਾ ਰਹਿਣ ਵਾਲਾ ਜੀ।
ਕੀ ਘਟਨਾਕ੍ਰਮ ਕੀ ਹੋਇਆ ਜਿਹੜਾ ਲੜਾਈ ਝਗੜਾ ਹੋਇਆ ਤੁਹਾਡਾ?
ਘਟਨਾਕ੍ਰਮ ਜੀ ਇੱਦਾਂ ਹੈ ਕਿ ਅ, ਆਪਣੀ ਮੁੱਕ ਮਰਾਈਆਂ ਖੇਤ ਹੈਗੇ ਆ ਉੱਥੇ, ਤੇ ਖੇਤ ਇਹਨਾਂ ਜਿਹੜੇ ਜਿਨ੍ਹਾਂ ਨਾਲ ਲੜਾਈ ਹੋਈ ਅ, ਦੀਪਕ ਮੁੰਜਾਲ ਕੇ, ਇਹਨਾਂ ਦੀ ਨਾ ਵੱਟ ਸਾਂਝੀ ਹੈ ਸਾਡੇ ਨਾਲ। ਇਹਨਾਂ ਦੀ ਅ, ਨਿਸ਼ਾਨਦੇਹੀ ਕਰਾਈ ਸੀ ਜ਼ਮੀਨ ਦੀ, ਜੋ ਕਿ ਹਿੱਸਾ ਸਾਡੇ ਵਿੱਚ ਆਉਂਦਾ, ਇਹ ਸਾਡੇ ਵਾਲੇ ਹਿੱਸੇ ਦੇ ਵਿੱਚ ਇਹ ਆਦੀ ਕੰਧ ਬਣਾ ਰਹੇ ਆ। ਇਹਨਾਂ ਨੂੰ ਅੱਗੇ ਵੀ ਦੋ ਚਾਰ ਵਾਰੀ ਕਿਹਾ ਸੀ ਕਿ ਹਾਲਾਂਕਿ ਜਿਹੜੀ ਨਿਸ਼ਾਨਦੇਹੀ ਹੋਈ ਆ ਉਹਦੇ ਵਿੱਚ ਇਹਨਾਂ ਦੀ ਸਹਿਮਤੀ ਹੈਗੀ, ਵਿੱਚ ਇਹਨਾਂ ਦੇ ਸਾਈਨ ਹੈਗੇ ਆ, ਜਿਹੜੇ ਮੌਕੇ ਤੇ ਗਵਾਹ ਮੌਜੂਦ ਸੀ, ਕਾਨੂੰਗੋ ਸਾਹਿਬ ਸੀਗੀ, ਸਾਰਿਆਂ ਦੇ ਸਾਈਨ ਦੇ ਨਾਲ ਇਹਦੀ ਸਹਿਮਤੀ ਦੇ ਵਿੱਚ ਹੀ ਹੋਈ ਆ। ਉਹ ਇਹਨੂੰ ਇੱਕ ਦੋ ਵਾਰੀ ਰੋਕਿਆ ਵੀ ਸੀ, ਇਹਨੇ ਉੱਥੇ ਬਣਾਉਣਾ ਪੇੜ ਵਗੈਰਾ ਜਾਂ ਜੋ ਵੀ ਇਹ ਆਦੀ ਕੰਸਟਰਕਸ਼ਨ ਚਾਲੂ ਕਰ ਰਿਹਾ ਜੀ। ਇਹਨੂੰ ਉਦੋਂ ਰੋਕਿਆ ਸੀ ਕਿ ਵੀ ਤੂੰ ਜਿਹੜੀ ਨਿਸ਼ਾਨਦੇਹੀ ਹੋਈ ਹੈ, ਜੋ ਨਿਸ਼ਾਨਦੇਹੀ ਦੇ ਵਿੱਚ ਆਇਆ ਕੋਈ ਹਿੱਸੇ ਸਾਨੂੰ ਲੈਣ, ਇੱਕ ਕਿੱਲੇ 'ਚੋਂ ਸਾਨੂੰ ਦੇਣਾ ਵੀ ਆਇਆ।
ਤੁਹਾਨੂੰ ਲੈਣਾ ਆਉਂਦਾ ਸੀ ਕਿ ਦੇਣਾ ਆਉਂਦਾ ਸੀ?
ਇੱਕ ਕਿੱਲੇ ਦੇ ਵਿੱਚੋਂ ਸਾਨੂੰ ਦੇਣਾ ਵੀ ਆਉਂਦਾ ਸੀ, ਇੱਕ ਕਿੱਲੇ ਸਾਨੂੰ ਕੁਝ ਦੋ ਫੁੱਟ ਤਿੰਨ ਫੁੱਟ ਦਾ ਲੈਣਾ ਵੀ ਆਉਂਦਾ ਸੀਗਾ ਜੀ। ਜਿਹੜਾ ਕਹਿੰਦਾ ਕਿੱਲਾ ਵੀ ਮੈਨੂੰ ਲੈਣਾ ਆਉਂਦਾ, ਕਹਿੰਦਾ ਉਹ ਮੈਨੂੰ ਮਨਜ਼ੂਰ ਹੈ, ਜਿਹੜਾ ਦੇਣਾ ਆਉਂਦਾ ਉਹ ਨਹੀਂ ਮੈਂ ਦਿਆਂਗਾ ਜੀ। ਇਹਨੂੰ ਅੱਗੇ ਵੀ ਦੋ ਚਾਰ ਵਾਰ ਰੋਕਿਆ, ਇਹਨੇ ਦੀਵਾਰ ਬਣਾਉਣੀ ਸ਼ੁਰੂ ਕਰ ਦਿੱਤੀ ਸੀ। ਉਸ ਤੋਂ ਬਾਅਦ ਅਸੀਂ ਅਦਾਲਤ ਦੇ ਅ, ਕਾਨੂੰਨੀ ਤੌਰ ਤੇ ਚੱਲ ਪਏ, ਅਦ- ਇਹਨੂੰ ਸੰਮਨ ਗਏ, ਇਹਨੇ ਸੰਮਨ ਤੋਂ ਵੀ ਇਨਕਾਰੀ ਪਾ ਦਿੱਤੀ।
ਕਾਨੂੰਨ ਪੁਲਿਸ ਨੇ ਵੀ ਇਹਨੂੰ ਰੋਕਿਆ ਸੀ, ਇਹਨੇ ਪੁ- ਪੁਲਿਸ ਤੋਂ ਵੀ ਮਤਲਬ ਉਸ ਚੀਜ਼ ਤੋਂ ਇਗਨੋਰ ਕਰਤਾ। ਇਹ ਕਹਿੰਦੇ ਇਕੱਤੀ ਤਰੀਕ ਦਾ ਤੁਹਾਨੂੰ ਅਹ, ਅਦਾਲਤ ਵੱਲੋਂ ਟਾਈਮ ਦਿੱਤਾ ਗਿਆ ਸੀ, ਇਕੱਤੀ ਤਰੀਕ ਨੂੰ ਤੁਸੀਂ ਪੇਸ਼ ਹੋਣਾ ਜੀ, ਪਰ ਇਹਨੇ ਉਹ ਸੰਮਨ ਵਾਪਸ ਭੇਜ ਦਿੱਤੇ।
ਅੱਜ ਕੀ ਹੋਇਆ ਘਟਨਾਕ੍ਰਮ?
ਅੱਜ ਉੱਥੇ ਖੜੇ ਸੀਗੇ, ਉੱਥੇ ਹੀ ਖੇਤ ਹੀ ਬਾਹਰ ਚਾਚਾ ਜੀ ਸੀਗੀ ਤੇ ਚਿਰਾਗ ਸੀ ਬ੍ਰਦਰ ਮੇਰਾ, ਇਹ ਉਧਰ ਪਰਲੇ ਦੂਸਰੇ ਕਿੱਲੇ 'ਚ ਖੜੇ ਹੋਏ ਸੀ ਸਾਹਮਣੇ ਪਿੱਛੇ ਕਾਰਨਰ ਤੇ ਹੀ। ਮੈਂ ਗਿਆ ਸੀ, ਮੈਂ ਦੀਵਾਰ ਵੇਖਣ, ਮੈਂ ਦੀ ਵੇਖ ਜਿਹੜੀ ਇਹ ਬਣਾਉਂਦਾ ਪਿਆ, ਮੈਂ ਇਹਨੂੰ ਰੋਕਣ ਗਿਆ, ਇਹਨੂੰ ਗੱਲ ਕੀਤੀ ਹੈ। ਇਹ ਅੱਗੋਂ ਮੇਰੇ ਨਾਲ ਬਹਿਸ ਵਸਾਈ ਪਿਆ ਜੀ, ਕਹਿੰਦਾ ਮੈਂ ਤਾਂ ਬਣਾਵਾਂ, ਤੁਸੀਂ ਜੋ ਹੁੰਦਾ ਕਰ ਲਓ।
ਉਹ ਕਹਿ ਰਹੇ ਨੇ ਕਿ ਤੁਹਾਡਾ ਨਾਮ ਲਿਆ ਹੈ, ਪੰਜਾਹ ਸੱਠ ਜਾਣੇ ਆਏ ਨੇ ਲੜਾਈ ਕਰਨ। ਇਹ ਸਹੀ ਹੈ?
ਅਸੀਂ ਤਾਂ ਉੱਥੇ ਖੜੇ ਹੋਏ, ਸਾਡੇ ਕੋਲ ਵੀਡੀਓ ਹੈਗੀ, ਫੋਨ ਕਰਦਾ ਵੀ ਬੰਦੇ ਬੁਲਾਉਂਦਾ ਪਿਆ ਜੀ। ਇਹਨੂੰ ਰੋਕਿਆ, ਇਹ ਅੱਗੋਂ ਹੱਥ ਹੱਥਾਪਾਈ ਕਰਨ ਲੱਗ ਪਿਆ। ਹੱਥਾਪਾਈ ਦੇ ਵਿੱਚ ਇਹਨੇ ਇਹਦੇ ਉੱਥੇ ਮਿਸਤਰੀ ਦੇ ਕੋਲ ਜਿਹੜੀ ਅਹ, ਸੱਬਲ ਪਈ ਸੀ ਕਿ ਅਹ, ਕਹੀ ਵਗੈਰਾ ਪਈ ਸੀ, ਇਹਨੇ ਉਹ ਮੇਰੇ ਮਾਰੀ ਹੈ। ਅੱਗੋਂ ਫਿਰ ਮੈਂ ਮੇਰੇ ਹੱਥ ਜੋ ਆਦੇ ਸੀ ਇੱਟ ਪਈ ਸੀਗੀ, ਜੋ ਵੀ ਸੀ ਮੇਰੇ ਹੱਥੋਂ ਉਹ ਨਿਕਲੀ ਹੈ ਜੋ ਇਹਦੇ ਵੱਜੀ ਹੈ ਜੋ ਵੀ।
ਜਿਹੜੀਆਂ ਉਹਨਾਂ ਦੇ ਸੱਟਾਂ ਲੱਗੀਆਂ, ਉਹ ਵਾਕਿਆ ਤੁਹਾਡੇ ਵੱਲੋਂ ਵੱਜੀਆਂ?
ਕਿਹੜੀ ਜੀ?
ਉਹਨਾਂ ਦੇ ਸੱਟਾਂ ਦੂਸਰੀ ਧਿਰ ਤੇ।
ਦੂਸਰੀ ਧਿਰ ਤੇ ਉਹ ਆਪਸ 'ਚ ਪੰਦਰਾਂ ਵੀਹ ਜਣੇ ਸੀ, ਉਹਨਾਂ ਨੇ ਪਤਾ ਹੀ ਨਹੀਂ ਇੱਟਾਂ ਕਿੱਧਰੋਂ ਚਲਾਈਆਂ, ਕਿੱਧਰੋਂ ਕਿੰਦੇ ਵੱਜੀ, ਕਿੱਧਰੋਂ ਕਿਵੇਂ ਵੱਜੀ ਹੈ ਉਹਨਾਂ ਦਾ।
ਤੇ ਤੁਹਾਡੇ ਸੱਟ ਕਿੰਨੇ ਮਾਰੀ ਹੈ?
ਮੇਰੇ ਸਾਡੇ ਦੀਪਕ ਨੇ ਆਪ ਮਾਰੀ ਹੈ ਜੀ।
ਕੀ ਹਥਿਆਰ ਕੀ ਸੀ ਉਹਨਾਂ ਦੇ ਕੋਲ?
ਉਹਨਾਂ ਦੇ ਕੋਲ ਇੱਕ ਤਾਂ ਕਹੀ ਸੀਗੀ ਜੀ, ਇੱਕ ਸੱਬਲ ਜੀ ਉਹਨਾਂ ਚੱਕੀ ਸੀ, ਉਹਨਾਂ ਨੇ ਮੇਰੇ ਹੱਥੇ ਮਾਰੀ ਇੱਕ ਆਹ ਦੋਵੇਂ ਆਹ ਆਹ ਕੱਪੜੇ ਪਏ ਜੀ ਸਾਰੇ।
ਤੇ ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਜੀ ਪ੍ਰਸ਼ਾਸਨ ਨੂੰ ਇਹੀ ਕਹਾਂਗੇ ਵੀ ਜੋ ਇਨਸਾਫ ਦਵਾਇਆ ਬਸ ਜੋ ਹੈਗਾ ਹੈ। ਇਹ ਨਹੀਂ ਵੀ ਸਭ ਉਹ ਆਪਾਂ ਕਹਿੰਦੇ ਵੀ ਉਹਦੀ ਸਾਈਡ ਜਾਂ ਸਾਡੀ ਸਾਈਡ, ਜੋ ਚੀਜ਼ ਜਾਇਜ਼ ਹੈ ਉਸ ਚੀਜ਼ ਦਾ ਉਹ ਅ, ਕਾਰਵਾਈ ਕੀਤੀ ਜਾਵੇ। ਆਹ ਵੀਡੀਓ ਹੈ ਜੀ, ਇਹ ਵੀਡੀਓ ਇਹ ਫੋਨ ਕਰਕੇ ਆਦੇ ਜਿਹੜੇ ਬੰਦੇ ਬੁੰਦੇ ਬੁਲਾ ਰਹੇ ਜੀ। ਇਹ ਇਹਨੂੰ ਉਦੋਂ ਰੋਕਿਆ ਵੀ ਸੀਗਾ, ਪਰ ਇਹ ਕਹਿੰਦਾ ਕੋਈ ਨਹੀਂ ਮੈਂ ਤੈਨੂੰ ਦੇਖ ਲਾਂ, ਤੂੰ ਕਿੱਡਾ ਕੁ ਵੱਡਾ ਬਦਮਾਸ਼ ਹੈ। ਮੈਨੂੰ ਸਗੋਂ ਏਦਾਂ ਗਲ- ਗਲਤ ਗਾਲੀ ਗਲੋਚ ਕਰਨ ਲੱਗ ਪਿਆ। ਜਦੋਂ ਇਹ ਮੇਰੇ ਗਲ ਪਏ ਆ, ਘੱਟੋ ਘੱਟ ਤਿੰਨ ਚਾਰ ਤੋਂ ਪੰਜ ਜਣੇ ਮੇਰੇ ਗਲ ਪਏ, ਜਿਹਦੇ ਕਿ ਮੇਰੀ ਇੱਕ ਚੇਨ ਸੀਗੀ ਗੋਲਡ ਦੀ, ਉਹ ਹੱਥ- ਹੱਥਾਂ ਇਹਨਾਂ ਨੇ ਖਿੱਚੀ ਹੈ, ਉਹ ਹੋ ਗਈ ਇੱਕ ਸੱਤ ਅੱਠ ਹਜ਼ਾਰ ਰੁਪਏ ਦੀ। ਇਵਨ ਕਿ ਇਹਨਾਂ ਨੇ ਮੋਬਾਈਲ ਹੀ ਮੇਰਾ ਖੋਹਣ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਮੋਬਾਈਲ ਵੀ ਮੈਂ ਹੱਥੋਂ ਖੋਹ ਗਏ।
ਇਹ ਵੀਡੀਓ ਤੁਹਾਡੇ ਵੱਲੋਂ ਬਣਾਈ ਹੈ?
ਇਹ ਸਾਡੇ ਵੱਲੋਂ ਪਹਿਲਾਂ ਬਣਾਈ ਗਈ, ਜੋ ਦੀਵਾਰ ਵੇਲੇ ਇਹਨੂੰ ਜਦੋਂ ਗੱਲਬਾਤ ਕਰਦੇ ਸੀਗੇ, ਇਹ ਕਹਿੰਦਾ ਤੁਸੀਂ ਖੜ ਜਾਓ, ਤੁਹਾਨੂੰ ਮੈਂ ਦੱਸਣਾ, ਮੈਂ ਬੁਲਾਣਾ ਹੁਣੇ। ਇਹ ਉਦੋਂ ਸਾਡੇ ਵੱਲੋਂ ਵੀਡੀਓ ਬਣਾਈ ਗਈ ਸੀ ਇਹ ਵਾਲੀ ਪਹਿਲਾਂ।
ਬਾਈ, ਨਾਮ ਕੀ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਜੇ?
ਅਸੀਂ ਗੱਡੀਆਂ ਤੋਂ ਰਹਿਣ ਵਾਲੇ ਹਾਂ ਵੀਰੇ, ਠੰਡੀ ਖੁਰਦ ਤੋਂ।
ਮਸਲਾ ਕੀ ਹੈ ਪੂਰਾ?
ਮਸਲਾ ਵੀਰੇ ਕੰਮ ਲੱਗੇ ਹੋਏ ਸੀ ਤੇ ਗੁੰਡੇ ਆ ਗਏ ਸੀ, ਸੱਠ ਜਣਾ ਗੁੰਡਾ ਹੈਗਾ ਸੀ, ਤੀਹ ਜਣੇ ਪਿੱਛਾਂ ਖੜੇ ਸੀ, ਤੀਹ ਜਣੇ।
ਜਾਣਦੇ ਜੇ ਉਹਨਾਂ ਨੂੰ, ਉਹ ਕੌਣ ਨੇ?
ਨਹੀਂ ਜੀ, ਜਾਣਦੇ ਨਹੀਂ ਆ ਜੀ।
ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਗੁੰਡੇ ਸੀ?
ਇੱਕੇ ਵਾਰੀ ਆ ਗਏ ਨਾ, ਉਹਦੇ ਕੰਮ ਲੱਗੇ ਹੋਏ ਸੀ ਤੇ ਇੱਕੇ ਦਮ ਹੀ ਹਮਲਾ ਕਰਤਾ ਨੇ, ਬਹੁਤ ਸੱਟ ਲੱਗ ਗਈ ਸੀ।
ਹਾਂ ਹਾਂ। ਬਾਊ ਦਾ ਨਾਂ ਕੀ ਹੈ?
ਦੀਪਕ ਕੁਮਾਰ ਜੀ।
ਤੁਸੀਂ ਉੱਥੇ ਕੀ ਕਰਦੇ ਸੀ?
ਵੀਰੇ ਕੰਮ ਕਰਦੇ ਰਹੇ ਉੱਥੇ ਸਾਰੀ ਚਨਾਈ ਦਾ ਜੀ।
ਕਾਹਦਾ ਕੰਮ?
ਇਹ ਕਿੱਥੇ ਕੰਮ ਕਿੱਥੇ ਚੱਲ ਰਿਹਾ ਸੀ?
ਇਹ ਮੰਡੀ ਦੇ ਬੈਕ ਸਾਈਡ ਜੀ,
ਅੱਛਾ, ਕਿੱਥੇ ਹੀ ਕਰਕੇ ਮੰਡੀ ਦੇ ਬੈਕ ਸਾਈਡ?
ਇਹ ਲੱਲਾ ਬਸਤੀ ਦੇ ਮਗਰਲੀ ਸਾਈਡ।
ਅੱਛਾ, ਕੀ ਉੱਥੇ ਕੀ ਕੀ ਕੰਮ ਚੱਲ ਰਿਹਾ ਸੀ ਜਿਹੜਾ?
ਫੜ ਫੜ ਬਣਾ ਰਿਹਾ ਜੀ ਬਾਬੂ ਜੀ।
ਅੱਛਾ, ਇਹ ਰੋਲਾ ਕਿਸ ਮਸਲੇ ਨੂੰ ਲੈ ਕੇ ਹੋਇਆ ਹੈ?
ਇਹ ਹੋਇਆ ਜੀ ਮਨਾ ਕੰਧ ਪਹਿਲਾਂ ਬਣਾ ਕਿ ਇਹ ਡਿੱਗੀ ਹੈ, ਛੇ ਮਹੀਨੇ ਹੋ ਗਏ ਬਣਾਈ ਹੈ, ਛੇ ਮਹੀਨੇ ਹੋ ਗਏ ਕੰਧ ਬਣਾਈ ਨੂੰ, ਉਹ ਡਿੱਗੀ ਹੈ, ਦੁਬਾਰਾ ਬਾਰਿਸ਼ ਕਾਰਨ ਡਿੱਗ ਪਈ ਹੈ, ਉਹੀ ਆ ਕੰਧ ਤੇ ਫਿਰ ਲੱਗੇ ਆ।
ਅੱਛਾ। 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 ਅੱਛਾ।
ਤੇ ਜਿਨ੍ਹਾਂ ਨੇ ਰੋਕਿਆ ਉਹਨਾਂ ਉਹ ਲੋਕ ਕੌਣ ਨੇ, ਕਿ ਕੋਈ ਰੌਲਾ ਰੂਲਾ ਚੱਲਦਾ ਉਹਨਾਂ ਦਾ?
ਨਾਲ ਦਾ ਰੋਲ ਹੈਗਾ ਸੀ ਪਹਿਲਾਂ, ਨਾਮ ਦਾ ਨਹੀਂ ਪਤਾ।
ਕੀ ਉਹਨਾਂ ਦਾ ਨਾਂ ਕੀ ਹੈ? ਨਾਮ ਦਾ ਨਹੀਂ ਪਤਾ। ਕੀ ਉਸ ਤੋਂ ਬਾਅਦ ਦੇ ਵਿੱਚ ਉੱਥੇ ਪੂਰਾ ਵਾਕਿਆ ਕੀ ਹੋਇਆ?
ਵਾਕਿਆ ਜੀ ਉਹ ਉਵੇਂ ਕੰਮ ਕਰਦੇ ਪਏ ਸੀ ਕਿਤੇ ਵੀ ਉਹ ਰੋਲਾ ਵੀ ਕੰਧ ਨਾ ਬਣਾਓ ਪਹਿਲਾਂ ਕਿਤੇ।
ਹਾਂ ਹਾਂ। ਉਹ ਰੋਕਦੇ ਸੀ ਦੂਜੀ ਧਿਰ ਵਾਲੇ ਕੰਧ ਬਣਾਉਣ ਤੋਂ?
ਹਾਂ ਹਾਂ ਹਾਂਜੀ ਹਾਂਜੀ।
ਬਾਈ ਇੱਥੇ ਰੌਲਾ।
ਕੋਈ ਹਥਿਆਰ ਵੀ ਸੀ ਉਹਨਾਂ ਦੇ ਕੋਲ?
ਹਾਂ ਹਾਂ, ਕਾਪੇ ਹੈਗੇ ਸੀ।
ਕਿੰਨ ਕਿੰਨੇ ਕੁ ਜਣੇ ਆਏ ਨੇ?
ਤੀਹ ਜਣੇ ਗਏ ਸੀ ਜੀ ਪਿਛਾ, ਤੀਹ ਜਣੇ ਆਏ ਨੇ ਪਹਿਲਾਂ ਜੀ।
ਹੈ? ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਪਿੱਛੇ ਖੜੇ ਸੀ
ਅੱਛਾ,
ਤੇ ਤੁ-
ਬਾ ਹਮਲਾ ਕਰਤਾ ਨੇ ਉਹਨਾਂ ਸਨ।
ਉਹਨਾਂ ਦੇ ਹੱਥ 'ਚ ਹਥਿਆਰ ਵਗੈਰਾ ਹੈਗੇ ਸੀ?
ਹਾਂਜੀ।
ਤੁਹਾਡੇ ਬਾਊ ਦੇ ਸੱਟ ਕਿੱਥੇ ਲੱਗੀ ਹੈ?
ਉਹ ਦਿਮਾਗ ਤੇ ਲੱਗੀ ਜੀ ਇੱਥੇ ਜੀ। ਮੈਂ ਆਪ ਹੀ ਲਿਆਂਦਾ ਬਾਬੂ।
ਤੁਹਾਡੇ ਕਿੰਨੇ ਜਾਣੇ ਸੀ ਇਹ?
ਇਹ ਬਾਬੂ ਦੀ ਅਸੀਂ ਹੈਗੇ ਸੀ ਛੇ ਜਣੇ ਮਜ਼ਦੂਰ, ਸਾਰੇ ਮਿਸਤਰੀ ਲੱਗੇ ਹੋਏ ਸੀ।
ਹਾਂ, ਹੋਰ ਕਿਸੇ ਦੇ ਵੀ ਕੋਈ ਸੱਟ ਸੁੱਟ ਲੱਗੀ ਹੈ?
ਨਹੀਂ, ਮਾੜੇ ਮੋੜ ਬਚਾਅ ਹੋ ਗਈ, ਬਾਕੀ ਤਾਂ ਆਸੇ ਪਾਸੇ ਭੱਜ ਗਏ ਸੀ।
ਤੇ ਪੁਲਿਸ ਨੂੰ ਤੁਸੀਂ ਜਾਣਕਾਰੀ ਦੇਤੀ ਹੈ ਮਸਲੇ ਦੀ?
ਹਾਂਜੀ ਹਾਂਜੀ। ਬਾਬੂ ਜੀ।
ਫਿਰ ਤੁਹਾਡਾ ਕੀ ਨਾਮ ਹੈ?
ਸਰ, ਇੱਕ ਦੀਪਕ ਮੁੰਜਾਲ ਨਾਮ ਦੇ ਵਿਅਕਤੀ ਦੀ ਕੋਈ ਲੜਾਈ ਝਗੜੇ ਦਾ ਕੇਸ ਤੁਹਾਡੇ ਕੋਲ ਆਇਆ, ਕੀ ਮਾਮਲਾ ਕੀ ਹੈ ਪੂਰਾ?
ਅ, ਦੇਖੋ, ਇਹ ਆਪਣੇ ਕੋਲ ਲੜਾਈ ਝਗੜੇ ਦੇ ਕੇਸ ਨਾਲ ਆਏ ਆ। ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਇਹਨਾਂ ਦੀ ਲੜਾਈ ਹੋਈ ਹੈ। ਪੇਸ਼ੈਂਟ ਸਾਡੇ ਕੋਲ ਆਇਆ ਹੈ, ਸੂਚਰਿੰਗ ਕੀਤੀ ਹੈ, ਪੇਸ਼ੈਂਟ ਦੇ ਸੱਟਾਂ ਵੱਜੀਆਂ ਨੇ। ਸੱਟਾਂ ਦੀ ਐਮ ਐਲ ਆਰ ਕੱਟੀ ਅਸੀਂ। ਐਮ ਐਲ ਆਰ ਦੇ ਆਧਾਰ ਤੇ ਜੋ ਸੱਟਾਂ ਦਾਖਲ ਹੋਈਆਂ ਨੇ, ਉਹਦੇ ਵਿੱਚ ਅਸੀਂ ਲਿਖੀਆਂ ਨੇ, ਉਹਦੇ ਆਧਾਰ ਤੇ ਪੇਸ਼ੈਂਟ ਨੂੰ ਅਸੀਂ ਫਰੀਦਕੋਟ ਰੈਫਰ ਕਰ ਰਹੇ ਹਾਂ। ਤੇ ਬਾਕੀ ਜਿਹੜਾ ਪੇਸ਼ੈਂਟ ਦੂਸਰਾ ਪੇਸ਼ੈਂਟ ਹੈਗਾ, ਉਹ ਵੀ ਸਾਡੇ ਕੋਲ ਆ ਕੇ ਦਾਖਲ ਹੋਇਆ ਹੋਇਆ, ਉਹਦਾ ਪਰਚਾ ਹਾਲੇ ਡਾਕਟਰ ਸਾਹਿਬ ਕੱਟ ਰਹੇ ਨੇ।
ਇਹਦੀ ਜਿਹੜੀ ਐਮ ਐਲ ਆਰ ਦੀ ਕਾਪੀ ਹੈ, ਉਹ ਤੁਸੀਂ ਥਾਣੇ ਭੇਜਤੀ ਹੈ?
ਹਾਂਜੀ, ਉਹ ਆਨਲਾਈਨ ਹੋਣ ਲਈ ਭੇਜਤੀ ਹੈ। ਆਨਲਾਈਨ ਹੋਏਗੀ ਪਹਿਲਾਂ, ਉਸ ਤੋਂ ਬਾਅਦ ਫਿਰ ਉਹ ਥਾਣੇ ਜਾਏਗੀ, ਉਹਨਾਂ ਨੂੰ ਮੇਲ ਚਲੀ ਜਾਏਗੀ ਥਾਣੇ ਵਾਲਿਆਂ ਨੂੰ। ਪਲੱਸ ਪੇਸ਼ੈਂਟ ਨੂੰ ਅਸੀਂ ਪਰਚੇ ਦੀ ਕਾਪੀ ਦੇ ਤੇ ਉਹਨੂੰ ਰੈਫਰ ਕਰ ਦਿੱਤਾ ਹੈ।